2 ਤੇ 13 ਮਾਰਚ ਅਤੇ 14 ਮਾਰਚ ਦੇ ਰਾਤ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਆਰਮੀ ਦੇ ਅਫਸਰ ਨਾਲ ਲੜਾਈ ਝਗੜਾ ਹੋ ਗਿਆ ਸੀ ਜਿਸ ਦੇ ਚੱਲਦੇ ਹੁਣ ਤੱਕ ਝਗੜੇ ਦੀ ਇਨਕੁਆਰੀ ਪੂਰੀ ਨਹੀਂ ਹੋ ਸਕੀ ਦੱਸ ਦਈਏ 12 ਮੁਲਾਜ਼ਮ ਸਸਪੈਂਡ ਕਰ ਦਿੱਤੇ ਗਏ ਨੇ ਜਿਸ ਦੇ ਚੱਲਦੇ ਐਸ ਐਚਓ ਤੇ ਏ ਐਸ ਆਈ ਹੋਰ ਵੀ ਕਈ ਰੈਂਕ ਦੇ ਮੁਲਾਜ਼ਮ ਸ਼ਾਮਲ ਸਨ ਜਿਸ ਦੇ ਬਾਬਤ ਪਟਿਆਲਾ ਦੇ ਮਾਨਯੋਗ ਐਸ ਐਸ ਪੀ ਡਾਕਟਰ ਨਾਨਕ ਸਿੰਘ ਨੇ ਕੀਤੀ ਪ੍ਰੈਸ ਵਰਤਾਰਾ ਇਵਨ ਪੰਜਾਬੀ ਟੀਵੀ ਲਈ ਅਮਰੀਸ਼ ਗਰਗ ਦੀ ਵਿਸ਼ੇਸ਼ ਰਿਪੋਰਟ ਮੇਰਾ ਕਰਨ ਜੀ ਕਹਿੰਦੇ ਕੀ ਗੱਲ ਹੋਈ ਫਿਰ ਫਿਰ ਆਪ ਨੂੰ ਦੱਸੋਗੇ ਕੀ ਗੱਲ ਕੀ ਹੋਈ ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ ਪਤਾ ਨਹੀਂ ਕਹਿਤਾ ਸੀ ਕਰਨਰ ਰੇ ਨੇ ਪਰ ਐਗਜੈਕਟ ਦੋ ਬੰਦੇ ਸੀਗੇ ਗੱਡੀ ਆਏ ਉਹਨਾਂ ਨੇ ਅੱਧੀ ਰੋਡ ਤੇ ਲਾਈ ਅੱਧੀ ਤੋਂ ਜ਼ਿਆਦਾ ਤੇ ਉਹਨਾਂ ਨੇ ਮੈਗੀ ਆਰਡਰ ਕੀਤੀ ਮੈਗੀ ਮੇਰਾ ਬੰਦਾ ਲੈ ਕੇ ਗਿਆ ਉਹਨੇ ਕਿਹਾ ਵੀ ਵੀ ਸਰ ਗੱਡੀ ਸਾਈਡ ਤੇ ਲਾ ਲਓ ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਉਹ ਕਹਿੰਦੇ ਕੋਈ ਨਹੀਂ ਅਸੀਂ ਆਪੇ ਦੇਖ ਲਾਂਗੇ ਮੈਂ ਵੀ ਅਫਸਰ ਹੀ ਆਂ ਤੇ ਮੈਗੀ ਉਹਨਾਂ ਨੇ ਪਿੱਛੇ ਡਿੱਗੀ ਤੇ ਰੱਖਤੀ ਨਾਲ ਗਲਾਸ ਰੱਖ ਲੈ ਪੈਗ ਲਾਣ ਲੱਗੇ ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ ਵੀ ਇੱਥੇ ਲਾਉਡ ਨਹੀਂ ਐ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਜਦ ਮੈਂ ਤੈਨੂੰ ਕਹਿਤਾ ਵੀ ਮੈਂ ਆਪੇ ਦੇਖ ਲਾਂਗਾ ਤੇ ਇੰਨੇ ਨੂੰ 5-10 ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕੋਰਪੀਓ ਸਿਵਲ 'ਚ ਸੀਗੇ ਸਾਰੇ ਉਹ ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ ਸਿਵਲ ਚ ਆਏ ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ ਇਹਨਾਂ ਦੀ ਟਕਰਾਵਾਂ ਜੀ ਬੈਸ-ਬਾਜੀ ਹੋਣ ਲੱਗ ਗਈ ਬਾਈ ਇਹਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ 5-10 ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ ਆਪਣਾ ਚਲੇ ਗਏ ਜਿਹੜਾ ਬੰਦਾ ਤਾਰੂ ਪੀ ਰਿਆ ਸੀ ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ ਉਹਨੇ ਪਹਿਲਾਂ ਮੁੰਡਿਆਂ ਦੇ ਉਹਦੇ ਮੁੰਡੇ ਨੇ ਉਹਦੇ ਮੁੰਡਿਆਂ ਨੇ ਹਾਂਜੀ ਹਾਂਜੀ ਕੋਈ ਵਰਦੀ-ਵਰਦੀ ਵਾਲੇ ਤਾਂ ਨਹੀਂ ਸੀ ਨਹੀਂ ਨਹੀਂ ਕੋਈ ਨਹੀਂ ਸੀ ਸਾਰੇ ਸਿਵਲ ਚ ਸੀਗੇ ਸਿਵਲ ਦੇ ਵਿੱਚ ਹਾਂਜੀ ਤਾਂ ਕਿੰਨੇ ਕੋਈ ਦੀ ਗੱਲ ਹੈ ਇਹ ਸਰ 12:30 1 ਵਜੇ ਦੀ ਗੱਲ ਹੈ ਤੁਸੀ ਮੌਕੇ ਤੇ ਹੋ ਰਹੀ ਸੀ ਹਾਂਜੀ ਇੱਕ ਇਨਸੀਡੈਂਟ ਰਜੇਂਦਰਾ ਹਸਪੀਟਲ ਦੇ ਬਾਹਰ ਹੋਇਆ ਸੀਗਾ 13 ਤੇ 14 ਦੀ ਰਾਤ ਦਾ ਉਦੇ ਬਾਰੇ ਇਹ ਅੱਜ ਪ੍ਰੈਸ ਕਾਨਫਰੰਸ ਬੁલાਈ ਗਈ ਹੈ ਸੋ ਮੈਂ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬੜੀਆਂ ਕੈਟੇਗੋਰਿਕਲੀ ਕਲੀਅਰ ਕਰਨੀਆਂ ਚਾਹੁੰਦਾ ਦੱਸਣਾ ਚਾਹੁੰਦਾ ਸਾਡਾ ਪੰਜਾਬ ਪੁਲਿਸ ਐਜ਼ ਅਨ ਆਰਗੇਨਾਈਜੇਸ਼ਨ ਸਾਡਾ ਬਹੁਤ ਰਿਸਪੈਕਟ ਟੂ ਇੰਡੀਅਨ ਆਰਮੀ ਦੀ ਅਸੀਂ ਉਹਨਾਂ ਨੂੰ ਬਹੁਤ ਹਾਈ ਰਿਗਾਰਡ ਚ ਰੱਖਦੇ ਆ ਐਜ਼ ਅਨ ਇੰਡੀਅਨ ਐਜ਼ ਅ ਸਿਟੀਜ਼ਨ ਆਫ ਦਿਸ ਕੰਟਰੀ ਤੇ ਜਿਹੜਾ ਪੰਜਾਬ ਪੁਲਿਸ ਦੇ ਮੈਂਬਰ ਹੋਣ ਦੇ ਨਾਤੇ ਆਈ ਕੈਨ ਸੇ ਫਾਰ ਦ ਐਂਟਾਇਰ ਪੰਜਾਬ ਪੁਲਿਸ ਕੇ ਸਾਡੇਲੀ ਜਿਹੜੀ ਇੰਡੀਅਨ ਆਰਮੀ ਆ ਬਹੁਤ ਸਨਮਾਨਤ ਤੇ ਉਹਨਾਂ ਦੇ ਜਿਹੜੇ ਐਕਟੀਵਿਟੀਜ਼ ਨੇ ਜਿਹੜੇ ਉਹ ਕੰਮ ਕਰਦੇ ਨੇ ਜਿਹੜੇ ਬਾਰਡਰ ਤੇ ਸ਼ਹਾਦਤਾਂ ਨੇ ਇੰਡੀਆ ਵਾਸਤੇ ਦੇਸ਼ ਵਾਸਤੇ ਉਹ ਸਾਰਿਆਂ ਲਈ ਸਨਮਾਨਤ ਸੋ ਜਿਹੜਾ ਇਹ ਇਨਸੀਡੈਂਟ ਹੋਇਆ ਉਹ ਬੜਾ ਮਾੜਾ ਇਨਸੀਡੈਂਟ ਹੈ ਨਹੀਂ ਹੋਣਾ ਚਾਹੀਦਾ ਸੀ ਜਿਹੜਾ 13 ਤੇ 14 ਦੀ ਰਾਤ ਨੂੰ ਹੋਇਆ ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ ਸੋ ਉਹਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਆਂ ਉਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਆ ਕਿ ਜਿਹੜੀ ਇਨਸੀਡੈਂਟ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ ਸੋ ਜਿਹੜਾ ਇੰਡੀਅਨ ਆਰਮੀ ਜਿਹੜੀ ਸਾਡੇ ਪਟਿਆਲਾ ਯੂਨਿਟ ਹੈ ਉਹਨਾਂ ਨਾਲ ਸਾਡੇ ਬੜੇ ਵਧੀਆ ਰਿਲੇਸ਼ਨ ਰਹੇ ਨੇ ਹੁਣ ਤੱਕ ਕਦੀ ਵੀ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ ਨਾ ਹੀ ਅੱਗੇ ਇਹੋ ਜਿਹਾ ਕੋਈ ਇਨਸੀਡੈਂਟ ਹੋਣ ਦਿੱਤਾ ਜਾਊਗਾ ਬਟ ਫਿਰ ਵੀ ਜਿਹੜਾ ਇਨਸੀਡੈਂਟ ਏ ਹੋਇਆ ਕਰਨਲ ਸਾਹਿਬ ਦੇ ਨਾਲ ਉਹਦੇ ਵਿੱਚ ਸਾਡੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ ਐਫ ਆਈ ਆਰ ਨੰਬਰ 65 ਸਿਵਲ ਲਾਈਨ ਥਾਣੇ ਦੀ ਇਨ ਐਡੀਸ਼ਨ ਜਿਹੜਾ ਕਿ ਇੰਡੀਅਨ ਆਰਮੀ ਦੇ ਆਫੀਸਰ ਨੇ ਕਰਨਲ ਸਾਹਿਬ ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ ਜਿਹੜੀ ਕਿ ਇਨਕੁਆਇਰੀ ਆਲਦੋ ਜਿਹੜਾ ਪੀਪੀਆਰ ਹੈ ਉਹਦੇ ਵਿੱਚ 180 ਦਿਨ ਦੀ ਪ੍ਰੋਵੀਜ਼ਨ ਹੈ ਕਿ 6 ਮਹੀਨੇ ਦੇ ਵਿੱਚ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਕੰਪਲੀਟ ਕਰਨੀ ਹੁੰਦੀ ਹੈ ਬਟ ਇਸ ਦੇ ਵਿੱਚ ਕਿਉਂਕਿ ਇਹ ਸੈਂਸਿਟਿਵ ਇਨਸੀਡੈਂਟ ਹੈ ਸੈਂਸਿਟਿਵ ਇਸ਼ੂ ਹੈ ਅਸੀਂ ਇਹਨੂੰ ਟਾਈਮ ਬਾਉਂਡ ਕਰਕੇ 45 ਡੇਜ਼ ਦੇ ਵਿੱਚ ਵਿੱਚ ਇਹਦੀ ਇਨਕੁਆਇਰੀ ਕੰਪਲੀਟ ਕਰਾਵਾਂਗੇ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਫੇਅਰਲੀ ਇਨਵੈਸਟੀਗੇਟ ਕੀਤਾ ਜਾਊਗਾ ਜਿਹਦਾ ਵੀ ਜੋ ਵੀ ਕਸੂਰ ਨਿਕਲੂਗਾ ਉਸ ਦੇ ਬੇਸਿਸ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਇਸ ਦੋਨੋਂ ਪਾਰਟੀਆਂ ਦੀ ਇਹਦੇ ਵਿੱਚ ਵਰਜਨ ਲੈਂਦੀ ਦੋਨੋਂ ਪਾਰਟੀਆਂ ਨੇ ਆਪਣਾ ਆਪਣਾ ਬਿਆਨ ਦਿੱਤਾ ਹੈ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਜਿਹੜੇ ਕਰਨਲ ਸਾਹਿਬ ਨੇ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਇਸ ਦੇ ਨਾਲ ਅਸੀਂ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰ ਰਹੇ ਹਾਂ ਉਹ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰਾ ਕੇ ਜਿਹੜਾ ਉੱਥੇ ਸਾਰਾ ਇਨਸੀਡੈਂਟ ਹੋਇਆ ਉਹਨੂੰ ਬਿਲਕੁਲ ਸਾਹਮਣੇ ਲਿਆਂਦਾ ਜਾਊਗਾ ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰਲੀ ਤੇ ਲੀਗਲੀ ਇਨਵੈਸਟੀਗੇਟ ਕੀਤਾ ਜਾਏਗਾ ਵਿਦਆਊਟ ਐਨੀ ਬਾਇਸ ਜੋ ਇਹਦੇ ਸਾਹਮਣੇ ਆਊਗਾ ਇਹਨੂੰ ਲੌਜੀਕਲ ਕਨਕਲੂਜਨ ਤੇ ਆਪਾਂ ਕੇਸ ਨੂੰ ਲੈ ਕੇ ਜਾਵਾਂਗੇ ਨਾਲ ਦੀ ਨਾਲ ਜਿਹੜੀਆਂ ਡਿਸਪਲਿਨਰੀ ਪ੍ਰੋਸੀਡਿੰਗ ਇਨੀਸ਼ੀਏਟ ਕੀਤੀਆਂ ਗਈਆਂ ਉਹਨੂੰ ਵੀ ਅਸੀਂ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਸਰ ਪੁਲਿਸ ਆਫਸਰ ਦੇ ਨਾਮ ਵਗੈਰਾ ਉਹ ਮੈਂ ਤੁਹਾਡੇ ਨਾਲ ਡਿਟੇਲ ਬਾਅਦ ਵਿੱਚ ਸ਼ੇਅਰ ਕਰ ਦੂੰਗਾ 12 ਤੇ 12 ਜਿਹੜੇ ਅਸੀਂ ਸਸਪੈਂਡ ਕੀਤੇ ਨੇ ਤੇ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਹੈ ਬਟ ਇਹ ਮੈਂ ਤੁਹਾਨੂੰ ਬੜਾ ਕੈਟੈਗੋਰਿਕਲੀ ਕਹਿਣਾ ਚਾਹੂੰਗਾ ਦੁਬਾਰਾ ਕਿ ਜਿਹੜਾ ਇਨਸੀਡੈਂਟ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਇਸ ਗੱਲ 'ਚ ਵੀ ਫੀਲ ਦਾ ਰਿਗਰਟ ਕਿ ਜਿਹੜਾ ਇਨਸੀਡੈਂਟ ਹੋਇਆ ਬਟ ਐਟ ਦ ਸੇਮ ਟਾਈਮ ਇਹਦੇ ਵਿੱਚ ਦੋਵੇਂ ਪਾਸੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਕਿ ਇਨਵੈਸਟੀਗੇਸ਼ਨ ਵਾਲੇ ਪਾਸੇ ਵੀ ਤੇ ਇਨਡਿਸਪਲਿਨ ਵਾਲੇ ਪਾਸੇ ਵੀ ਕਿਉਂਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਬੜੀ ਡਿਸਪਲਾਈਨਡ ਫੋਰਸ ਹੈ ਤੇ ਪਿੱਛੇ ਵੀ ਜੇ ਕੋਈ ਅਜਿਹਾ ਇੰਸੀਡੈਂਟ ਹੋਇਆ ਤਾਂ ਅਸੀਂ ਬੜਾ ਸਟ੍ਰਿਕਟਲੀ ਉਹਨੂੰ ਲਿਆ। ਸੋ ਇਹਦੇ ਵਿੱਚ ਵੀ ਸਾਡੇ ਵੱਲ ਜਿਹੜੀ ਸਸਪੈਂਸ਼ਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੈ ਉਹ ਟਾਈਮ ਬਾਉਂਡ ਕਰਕੇ ਉਹਦੇ ਤੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ। ਸਰ ਕਿਸ ਰੈਂਕ ਦੇ ਨੇ ਜਿਹੜੇ ਨੂੰ ਲਾਇਆ? ਇਹਦੇ ਵਿੱਚ ਇੰਸਪੈਕਟਰ ਵੀ ਨੇ, ਐਸਆਈ ਵੀ ਨੇ ਤੇ ਹੈੱਡ ਕਨਸਟੇਬਲ ਕਨਸਟੇਬਲ। ਜਿਹੜਾ ਦਾ ਕਾਰਨ ਕੀ ਸਰ ਕੁਝ ਹੋਤਾ ਲਿਖ? ਮੈਂ ਜਿਵੇਂ ਕਹਿ ਚੀ ਐਫਆਈਆਰ ਦਰਜ ਕੀਤੀ ਗਈ ਹੈ। ਸੋ ਉਹਦੇ ਵਿੱਚ ਇਨਵੈਸਟੀਗੇਟ ਕੀਤਾ ਜਾਊਗਾ ਕਿ ਕਿਵੇਂ ਸਾਰਾ ਕੁਝ ਸ਼ੁਰੂ ਹੋਇਆ। ਤੇ ਜੋ ਇਨਸੀਡੈਂਟ ਹੋਇਆ ਉਹ ਕਿਉਂ ਹੋਇਆ ਤੇ ਕੀ ਕਾਰਨ ਬਣੇ ਸੀ ਕਿਵੇਂ ਇਹ ਸਾਰਾ ਇਸ ਚੀਜ਼ ਤੱਕ ਪਹੁੰਚਿਆ ਫਿਰ ਜਿਹੜਾ ਇਹ ਸਾਰਾ ਹੈ ਸਿਵਲ ਚ ਹੋਇਆ ਸਿਵਲ ਵੱਡੀ ਚ ਸੀਗੀ ਇੱਕ ਆਰਮੀ ਵਾਲੇ ਆ ਇਹ 13 ਤੇ 14 ਦੀ ਰਾਤ ਨੂੰ ਜਦੋਂ ਇਨਸੀਡੈਂਟ ਹੋਇਆ ਉਦੋਂ ਜਿਹੜੇ ਕਰਨਲ ਸਾਹਿਬ ਨੇ ਕਰਨਲ ਬਾਟ ਉਹ ਵੀ ਸਿਵਲ ਚ ਸੀਗੇ ਤੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀ ਉਹ ਵੀ ਸਿਵਲ ਚ ਸੀ ਸੋ ਕੋਈ ਵੀ ਬੰਦਾ ਯੂਨੀਫਾਰਮ ਚ ਨਹੀਂ ਸੀ ਪੁਲਿਸ ਦੇ ਮੁਲਾਜ਼ਮਾਂ ਵੀ ਲੱਗੇ ਸੀ ਸਰ ਜਿਹੜੇ ਆਰਮੀ ਦੇ ਦੇਖੋ ਜਿਹੜਾ ਸੱਟਾਂ ਲਗੀਆਂ ਨੇ ਉਹ ਦਾਖਲ ਹੋਏ ਸੀ ਸਾਡੇ ਪੁਲਿਸ ਮੁਲਾਜ਼ਮ ਵੀ ਦਾਖਲ ਹੋਏ ਸੀ ਉਹਨਾਂ ਸੱਟਾਂ ਦੇ ਬੇਸਿਸ ਤੇ ਸਾਨੂੰ ਐਮਐਲਆਰ ਉਹਨਾਂ ਦੀ ਵੀ ਮਿਲੀ ਤੇ ਜਿਹੜੇ ਆਰਮੀ ਦੇ ਕਰਨਲ ਸਾਹਿਬ ਨੇ ਤੇ ਉਹਨਾਂ ਦਾ ਬੇਟਾ ਉਹਨਾਂ ਦੀ ਵੀ ਐਮਐਲਆਰ ਮਿਲੀ ਸੋ ਸਾਰੀਆਂ ਐਮਐਲਆਰਸ ਔਨ ਰਿਕਾਰਡ ਲਈਆਂ ਗਿਆ ਤੁਹਾਨੂੰ ਅਥੋਰਿਟੀ ਇਨਵੈਸਟੀਗੇਟ ਕੀਤਾ ਜਾਊਗਾ ਕੀ ਸਰ ਤੁਸੀਂ ਸੀਸੀਟੀਵੀ ਜਿਹੜਾ ਉੱਥੋਂ ਕਲੈਕਟ ਕਰਕੇ ਵੀ ਆਂ ਦੇਖਦੇ ਹਾਂ ਬਿਲਕੁਲ ਟੈਕਨੀਕਲ ਐਵੀਡੈਂਸ ਜਿਹੜਾ ਵੀ ਹੋਊਗਾ ਉਹਨੂੰ ਵੀ ਐਗਜ਼ਾਮਿੰਗ ਕੀਤਾ ਜਾਊਗਾ ਜਿਵੇਂ ਮੈਂ ਪਹਿਲਾਂ ਕਿਹਾ ਕਿ ਇੰਡੀਪੈਂਡੈਂਟ ਵਿਟਨੈਸ ਕੋਈ ਦੋਵੇਂ ਪਾਰਟੀਆਂ ਤੋਂ ਇਲਾਵਾ ਜਿਹੜੇ ਕੋਈ ਉੱਥੇ ਬੈਠੇ ਸੀ ਜਿਨ੍ਹਾਂ ਨੇ ਸਾਰਾ ਇਨਸੀਡੈਂਟ ਦੇਖਿਆ ਉਹਨਾਂ ਨੂੰ ਵੀ ਨਾਲ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਊਗਾ ਤੇ ਦੇਖਿਆ ਜਾਊਗਾ ਕਿ ਇਹ ਇਨਸੀਡੈਂਟ ਕਿਉਂ ਹੋਇਆ ਕਿਵੇਂ ਹੋਇਆ ਕੀ ਕੋਈ ਪ੍ਰੋਵੋਕੇਸ਼ਨ ਸੀ ਕਿ ਜਿਹਦੇ ਕਰਕੇ ਇਨਸੀਡੈਂਟ ਹੋਇਆ ਜਾਂ ਕਿਸ ਕਾਰਨ ਕਰਕੇ ਸਾਰੀ ਜਿਹੜੀ ਚੀਜ਼ ਹੋਈ ਹੈ ਬਟ ਇਨ ਦੀ ਐਂਡ ਮੈਂ ਤੁਹਾਨੂੰ ਇਹ ਦੋ ਚੀਜ਼ਾਂ ਬੜੀਆਂ ਕਲੀਅਰ ਤੇ ਕੈਟੇਗੋਰਿਕਲੀ ਕਹਿਣਾ ਚਾਹੂੰਗਾ ਕਿ ਇਹ ਇਨਸੀਡੈਂਟ ਜਿਹੜਾ ਉਹ ਨਹੀਂ ਇਟ ਇਜ਼ ਅ ਸੈਡ ਇਨਸੀਡੈਂਟ ਵੀ ਰਿਗ੍ਰੇਟ ਇਟ ਜਿਹੜਾ ਇਨਸੀਡੈਂਟ ਹੋਇਆ ਤੇ ਇੰਡੀਅਨ ਆਰਮੀ ਲਈ ਸਾਡੀ ਹਾਈਐਸਟ ਰਿਸਪੈਕਟ ਹੈ ਵੀ ਹ ਕਾਉਡ ਹਾਈਐਸਟ ਰਿਸਪੈਕਟ ਟੂ ਦ ਇੰਡੀਅਨ ਆਰਮੀ ਸਾਡੇ ਬੜੇ ਚੰਗੇ ਕੋਰਡੀਅਲ ਰਿਲੇਸ਼ਨ ਨੇ ਜਿਹੜੀ ਲੋਕਲ ਆਰਮੀ ਦਾ ਯੂਨਿਟ ਹੈ ਐਂਡ ਵੀਲ ਇਨਸ਼ੋਰ ਕਿ ਇਹੋ ਹੀ ਲੋਕਲ ਯੂਨਿਟ ਨਾਲ ਸਾਡੇ ਇਸ ਤਰ੍ਹਾਂ ਹੀ ਰਿਲੇਸ਼ਨ ਰਹਿਣ ਜਿਵੇਂ ਪਹਿਲਾਂ ਨੇ ਇਹੋ ਜਿਹਾ ਇਨਸੀਡੈਂਟ ਨਾ ਕਰੀ ਹੋਇਆ ਹੈ ਨਾ ਹੀ ਅੱਗੇ ਹੋਣ ਦਿੱਤਾ ਜਾਊਗਾ ਵੀਲ ਟੇਕ ਸਟ੍ਰਿਕਟ ਐਕਸ਼ਨ ਪੋਸੀਬਲ ਅਗੇਂਸਟ ਸਰ ਜਿਹੜਾ ਇਨਸੀਡੈਂਟ ਹੋਇਆ ਉਹ ਤੇ ਟਾਬਿਆਂ ਦੇ ਉੱਪਰ ਹੋਇਆ ਹੈ ਜਿੱਥੇ ਕਿ ਰੋਜ਼ਾਨਾ ਜਦ ਰਾਤ ਨੂੰ ਸ਼ਰਾਬ ਕੀਤੀ ਜਾਂਦੀ ਹੈ ਉਹਨਾਂ ਦੇ ਉੱਪਰ ਵੀ ਕੋਈ ਐਕਸ਼ਨ ਲਗਾਇਆ ਕਿ ਸਾਡੇ ਕੋਲ ਤਿੰਨ ਚਾਰ ਸਪਾਟਸ ਹੈਗੇ ਜਿੱਨਾਂ ਤੇ ਸਾਨੂੰ ਕੰਪਲੇਂਟ ਆਈ ਹੈ ਓਪਨ ਡਰਿੰਕਿੰਗ ਦੀ ਪਾਰਟਿਕੂਲਰਲੀ ਆਫਟਰ ਥਿਸ ਇਨਸੀਡੈਂਟ ਸੋ ਉਹਨਾਂ ਚਾਰਾਂ ਜਗ੍ਹਾ ਤੇ ਅਸੀਂ ਐਕਟ ਕਰਾਂਗੇ ਸਾਡੀ ਲੇਟ ਨਾਲ ਜਿਹੜੀ ਚੈਕਿੰਗ ਹੈ ਉਹ ਵੀ ਉਹਦੇ ਤੇ ਵਧਾਈ ਜਾਊਗੀ ਸੋ ਥੈਟ ਕਿ ਜਿਹੜੀ ਓਪਨ ਡਰਿੰਕਿੰਗ ਹੈ ਉਹਨੂੰ ਬੰਦ ਕੀਤੀ ਜਾ ਸਕੇ ਸਰ ਗੱਡੀ ਦੇ ਉੱਪ ਇਹ ਉਹ ਸ਼ਰਾਬੀ ਦੇਸੀ ਪੁਲਿਸ ਮੁਲਾਜ਼ਮੋਂ ਤੇ ਖਾਣਾ ਖਾਣ ਗਿਆ ਰਾਹ ਤੇ ਉਹਨਾਂ ਨੇ ਜਦੋਂ ਰੋਕਿਆ ਕਿ ਤੁਸੀਂ ਸੜਕ ਦੇ ਉੱਪਰ ਖੜੇ ਕਰਕੇ ਦੇ ਬੀਕ ਕਰ ਰਹੇ ਹੋ ਫਿਰ ਉਹਨੇ ਪਹਿਲਾਂ ਪੁਲਿਸ ਮੁਲਾਜ਼ਮ ਨੂੰ ਥੱਪੜ ਮਾਰਿਆ ਤੋਂ ਉਸ ਤੋਂ ਬਾਅਦ ਗੱਲ ਕਰ ਰਹੀ ਹੈ ਇਹ ਪੁਲਿਸ ਮੁਲਾਜ਼ਮ ਨੂੰ ਕਿਸੇ ਡ੍ਰਿੰਕ ਕੀਤੀ ਹੋਵੇ ਦੇਖੋ ਜਿਵੇਂ ਤੁਸੀਂ ਸਵਾਲ ਪੁੱਛਿਆ ਇਹਦੇ ਚ ਦੋ ਵਰਜਨਸ ਨੇ ਇਸੇ ਕਰਕੇ ਜਿਹੜੀ ਸੀਸੀਟੀਵੀ ਫੁਟੇਜ ਹੈ ਤੇ ਇੰਡੀਪੈਂਡੈਂਟ ਵਿਟનેસ ਹੈ ਉਹਨਾਂ ਨੂੰ ਜੁਆਇਨ ਕਰਾ ਕੇ ਅਸੀਂ ਥੋਰੋ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਦਾ ਵੀ ਕਸੂਰ ਹੋ ਉਹਦੇ ਖਿਲਾਫ ਸਟ੍ਰਿਕਟਸਟ ਐਕਸ਼ਨ ਪੋਸੀਬਲ ਲਿਆ ਜਾਊਗਾ ਸਰ ਬਿਲਡਿੰਗ ਦਾ ਤਾਰਾ ਕਿ ਕਿਹਾ ਜਾ ਰਿਹਾ ਸੀ ਵਿੱਚ ਕਿਉਂਕਿ ਪੋਲਿਟਿਕਲ ਇਟਰ ਵੀ ਬੋਲ ਰਹੇ ਨੇ ਕਿ ਨਹੀਂ ਦੇਖੋ ਸਾਡਾ ਕੰਮ ਇਨਵੈਸਟੀਗੇਟ ਕਰਨਾ ਹੈ ਇੱਕ ਇਨਸੀਡੈਂਟ ਹੋਇਆ ਹੈ ਉਹਦੇ ਤੇ ਐਫਆਈਆਰ ਹੋਈ ਹੈ ਹਿੰਦੂ ਦਾ ਇਨਸੀਡੈਂਟ ਸੋ ਉਸ ਇਨਸੀਡੈਂਟ ਦੀ ਐਫਆਈਆਰ ਦੀ ਇਨਵੈਸਟੀਗੇਸ਼ਨ ਕਰਾਂਗੇ ਔਨ ਬੇਸਿਸ ਆਫ ਮੈਰਿਟ ਫੈਕਟਸ